ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। PPSC ਦੇ ਵਿੱਚ ਅਸਾਮੀ ਦੀ ਮੰਗ ਕੀਤੀ ਜਾਂਦੀ ਹੈ ਜੀ, ਜੋ ਕਿ ਪੰਜਾਬ ਦੇ ਲਈ ਮੁੰਡੇ ਤੇ ਕੁੜੀਆਂ ਦੋਨਾਂ ਲਈ ਇਹ ਭਰਤੀ ਰਹਿਣ ਵਾਲੀ ਹੈ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। ਗਰੁੱਪ ਏ ਦੀਆਂ ਪੋਸਟਾਂ ਆ ਚੁੱਕੀਆਂ ਹਨ, ਜਿਹਦੇ ਵਿੱਚ ਉਮਰ 18 ਸਾਲ ਤੋਂ ਲੈ ਕੇ 37 ਸਾਲ ਮੰਗੀ ਗਈ ਹੈ। ਇਹ ਜੋ ਪੋਸਟਾਂ ਹਨ, ਬਿਲਕੁਲ ਰੈਗੂਲਰ ਰਹਿਣ ਵਾਲੀਆਂ ਹਨ, ਬਿਲਕੁਲ ਪੱਕੀ ਭਰਤੀ ਆ ਚੁੱਕੀ ਹੈ ਜੀ। ਪੇਮੈਂਟ ਸਟਰਕਚਰ ਵੀ ਬਹੁਤ ਵਧੀਆ ਰਹਿਣ ਵਾਲਾ ਇਹਦੇ ਵਿੱਚ ਜੀ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ, ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ, ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਦੇ ਹੋਏ ਆਲ ਦਾ ਬਟਨ ਪ੍ਰੈਸ ਕਰਨਾ ਜੀ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, PPSC ਵੱਲੋਂ ਅਸਾਮੀ ਮੰਗ ਕੀਤੀ ਜਾਂਦੀ ਹੈ ਜੀ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਐਡਵਰਟਾਈਜ਼ਮੈਂਟ ਨੰਬਰ ਰਹਿਣ ਵਾਲਾ ਜੀ ਇਹਨਾਂ ਦਾ 20 256, 101 ਅਸਾਮੀ ਮੰਗ ਕੀਤੀ ਜਾਂਦੀ ਹੈ ਜੀ। ਹਾਰਟੀਕਲਚਰ ਡਿਪਾਰਟਮੈਂਟ ਅਫਸਰ HDO, group A ਦੀਆਂ ਪੋਸਟਾਂ ਰਹਿਣ ਵਾਲੀਆਂ ਹਨ ਜੀ। ਇਹ ਪੰਜਾਬ ਦੇ ਵਿੱਚ ਬਿਲਕੁਲ ਪੱਕੀ ਭਰਤੀ ਆ ਚੁੱਕੀ ਹੈ ਜੀ। ਜੋ ਗਰੁੱਪ ਏ ਦੀ ਪੋਸਟਾਂ ਹਨ, ਇਹਦੇ ਵਿੱਚ ਜੋ ਪੋਸਟਾਂ ਹਨ, ਇਸ ਤਰੀਕੇ ਨਾਲ ਰਹਿਣ ਵਾਲੀਆਂ ਹਨ ਜੀ। ਜੋ ਕੈਟਾਗਰੀ ਕੋਡ ਵੀ ਨਾਲ ਦਿੱਤਾ ਗਿਆ ਜੀ, ਜਿਵੇਂ ਕਿ 71 ਜਨਰਲ ਦੀ ਰਹਿਣ ਵਾਲਾ ਹੈਗਾ, ਇਹ ਲਈ 38 ਵੈਕੈਂਸੀਆਂ ਹਨ ਅਤੇ 11 ਵੋਮਨ ਲਈ ਰਾਖਵੀਆਂ ਹਨ ਜੀ। ਇਸ ਤਰੀਕੇ ਨਾਲ ਅਲੱਗ-ਅਲੱਗ ਵੈਕੈਂਸੀਆਂ ਹਨ ਜੀ। ਇਹਦੇ ਵਿੱਚ ਟੋਟਲ ਵੈਕੈਂਸੀਆਂ 101 ਹਨ, ਜਿਸ ਵਿੱਚ 34 ਵੈਕੈਂਸੀਆਂ ਔਰਤਾਂ ਲਈ ਰਾਖਵੀਆਂ ਰੱਖੀਆਂ ਗਈਆਂ ਹਨ। ਅਲੱਗ-ਅਲੱਗ ਕੈਟਾਗਰੀ ਵਾਈਜ਼ ਇਹ ਵੈਕੈਂਸੀਆਂ ਰਹਿਣ ਵਾਲੀਆਂ ਹਨ। ਪੰਜਾਬ ਦੇ ਲਈ ਬਿਲਕੁਲ ਪੱਕੀ ਭਰਤੀ ਆ ਚੁੱਕੀ ਹੈ ਜੀ। ਜੋ ਪੇ ਲੈਵਲ ਵਿੱਚ ਲੈਵਲ 7 ਦੇ ਹਿਸਾਬ ਨਾਲ ਰਹਿਣ ਵਾਲਾ ਜੀ, 44,900 ਤੋਂ ਸਟਾਰਟ ਹੋ ਜਾਵੇਗਾ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਕੁਆਲੀਫਿਕੇਸ਼ਨ ਇਸ ਦੇ ਵਿੱਚ BSc ਕੀਤੀ ਹੋਣੀ ਚਾਹੀਦੀ ਹੈ ਐਗਰੀਕਲਚਰ ਦੇ ਨਾਲ, ਘੱਟ ਤੋਂ ਘੱਟ 50% ਮਾਰਕ ਹੋਣੇ ਚਾਹੀਦੇ ਹਨ ਜੀ ਹਾਰਟੀਕਲਚਰ ਦੇ ਵਿੱਚੋਂ, ਜਾਂ BSc ਕੀਤੀ ਹੋਣੀ ਚਾਹੀਦੀ ਹੈ ਹਾਰਟੀਕਲਚਰ ਦੇ ਵਿੱਚ। ਆਨਲਾਈਨ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ, ਉਹਦੇ ਲਈ ਜੋ ਲਾਸਟ ਡੇਟ ਹੈ 14/11/2025 ਰਹਿਣ ਵਾਲੀ ਹੈ। ਏਜ ਦੀ ਗੱਲ ਕਰੀਏ ਤਾਂ 18 ਸਾਲ ਤੋਂ ਲੈ ਕੇ 37 ਸਾਲ ਦੇ ਕੈਂਡੀਡੇਟ ਇਸ ਭਰਤੀ ਦੇ ਲਈ ਐਲੀਜੀਬਲ ਹਨ ਅਤੇ ਅਲੱਗ-ਅਲੱਗ ਏਜ ਰਿਲੈਕਸੇਸ਼ਨ ਵੀ ਮਿਲੇਗਾ। ਜੋ ਕੰਪੀਟੀਟਿਵ ਐਗਜ਼ਾਮ ਰਹਿਣ ਵਾਲਾ, ਜੋ ਇਸ ਤਰੀਕੇ ਨਾਲ ਰਹਿਣ ਵਾਲਾ ਹੈਗਾ, ਰਿਟਨ ਐਗਜ਼ਾਮ ਹੋਏਗਾ, 120 ਕੁਐਸਚਨ ਹੋਣਗੇ ਜੀ 480 ਮਾਰਕਸ ਦੇ। ਫਿਰ ਇੰਟਰਵਿਊ ਹੋਵੇਗੀ ਜੀ 60 ਮਾਰਕਸ ਦੀ। ਟੋਟਲ ਮਾਰਕਸ ਦੇ ਵਿੱਚ 540 ਰਹਿਣ ਵਾਲੇ ਹਨ ਜੀ। ਜੋ ਪੈਟਰਨ ਐਗਜ਼ਾਮ ਦਾ ਇਸ ਤਰੀਕੇ ਨਾਲ ਰਹਿਣ ਵਾਲਾ ਜੀ। ਸਭ ਤੋਂ ਪਹਿਲਾਂ ਪਾਰਟ ਏ ਟੈਸਟ ਹੋਵੇਗਾ, ਜਿਸ ਵਿੱਚ 90 ਕੁਐਸਚਨ ਹੋਣਗੇ 360 ਮਾਰਕਸ ਦੇ। ਉਸ ਤੋਂ ਬਾਅਦ ਪਾਰਟ ਬੀ ਟੈਸਟ ਹੋਵੇਗਾ, current affair and general knowledge ਹੋਵੇਗੀ 10 ਨੰਬਰ ਦੀ, 40 ਮਾਰਕਸ ਦੀ। ਉਸ ਤੋਂ ਬਾਅਦ ਪਾਰਟ ਸੀ ਟੈਸਟ ਹੋਵੇਗਾ ਜੀ ਰੀਜ਼ਨਿੰਗ ਦਾ, 10 ਕੁਐਸਚਨ ਹੋਣਗੇ 40 ਮਾਰਕਸ ਦੇ। ਫਿਰ ਪਾਰਟ ਡੀ ਹੋਊਗਾ ਜੀ ਪੰਜਾਬੀ ਦਾ, 10 ਕੁਐਸਚਨ ਹੋਣਗੇ 40 ਮਾਰਕਸ ਦੇ। ਟੋਟਲ 120 ਕੁਐਸਚਨ ਹੋਣਗੇ 480 ਮਾਰਕਸ ਦੇ ਜੀ। ਤੇ ਜੀ ਮਲਟੀ ਚੋਇਸ ਕੁਐਸਚਨ ਇਹ ਰਹਿਣ ਵਾਲੇ ਹੈ ਜੀ ਸਾਰੇ। ਇਹ ਜੋ ਟੈਸਟ ਹੋਊਗਾ, ਉਹ ਇੰਗਲਿਸ਼ ਵਿੱਚ ਰਹਿਣ ਵਾਲਾ ਜੀ, ਇੰਗਲਿਸ਼ ਲੈਂਗੁਏਜ ਵਿੱਚ ਆਨਲਾਈਨ ਟੈਸਟ ਹੋਵੇਗਾ ਇਹ।
ਬਾਕੀ ਜੋ ਨੋਟੀਫਿਕੇਸ਼ਨ ਤੁਹਾਨੂੰ WhatsApp channel ਤੇ ਮਿਲ ਜਾਏਗਾ, ਤੁਸੀਂ WhatsApp channel ਤੇ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ ਅਤੇ ਪੜ੍ਹ ਵੀ ਸਕਦੇ ਹੋ। ਨੋਟੀਫਿਕੇਸ਼ਨ ਚੰਗੇ ਤਰੀਕੇ ਤੋਂ ਪੜ੍ਹਨ ਤੋਂ ਬਾਅਦ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਨਾ। ਜੋ ਐਗਜ਼ਾਮੀਨੇਸ਼ਨ ਦਾ ਡਿਊਰੇਸ਼ਨ ਹੈ ਜੀ, ਉਹ 2 ਘੰਟੇ ਦਾ ਰਹਿਣ ਵਾਲਾ ਹੈਗਾ। ਇਸ ਪੋਸਟ ਲਈ ਜੋ ਐਪਲੀਕੇਸ਼ਨ ਫੀਸ ਹੈ, ਉਹ ਇਸ ਤਰੀਕੇ ਨਾਲ ਰਹਿਣ ਵਾਲੀ ਹੈ। ਜੋ ਸਰਵਿਸਮੈਨ ਹਨ, EWS ਹਨ, ਉਹਨਾਂ ਦੇ ਲਈ 500 ਰੁਪਇਆ ਐਪਲੀਕੇਸ਼ਨ ਫੀਸ ਹੋਵੇਗੀ ਅਤੇ ਜੋ SC ST ਦੇ ਹਨ, ਉਹਨਾਂ ਦੇ ਲਈ 500 ਰੁਪਇਆ ਐਪਲੀਕੇਸ਼ਨ ਫੀਸ ਹੋਵੇਗੀ ਤੇ 250 ਰੁਪਇਆ ਐਗਜ਼ਾਮੀਨੇਸ਼ਨ ਫੀਸ, 750 ਰੁਪਇਆ ਇਹ ਫੀਸ ਰਹਿਣ ਵਾਲੀ ਹੈ ਜੀ। ਆਲ ਅਦਰ ਕੈਟਾਗਰੀ ਦੇ ਲਈ ਇਹ 500 ਰੁਪਇਆ ਫੀਸ ਰਹੇਗੀ ਆਨਲਾਈਨ ਐਪਲੀਕੇਸ਼ਨ ਫੀਸ, ਉਸ ਤੋਂ 1000 ਰੁਪਇਆ ਐਗਜ਼ਾਮੀਨੇਸ਼ਨ ਫੀਸ ਅਤੇ ਟੋਟਲ 1500 ਰੁਪਏ ਫੀਸ ਰਹਿਣ ਵਾਲੀ ਹੈ ਜੀ। ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ ਆਨਲਾਈਨ ਐਗਜ਼ਾਮੀਨੇਸ਼ਨ ਫੀਸ ਰਹਿਣ ਵਾਲੀ ਹੈ। ਇਹਨੇ ਗਾਈਡਲਾਈਨ ਦਿੱਤੀ ਗਈ ਪੇ ਐਂਡ ਫੀਸ ਆਨਲਾਈਨ ਦੇ ਲਈ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਦੇਖ ਸਕਦੇ ਹੋ ਜੀ, ਕਿਸ ਤਰੀਕੇ ਨਾਲ ਆਪਣੀ ਫੋਟੋ, ਸਿਗਨੇਚਰ ਵਗੈਰਾ ਅਪਲੋਡ ਕਰਨੇ ਹਨ। ਤੁਸੀਂ ਕਿਸੇ ਵੀ credit card, net banking, UPI, NEFT, RTGS ਕਰ ਸਕਦੇ ਹੋ ਪੇਮੈਂਟ ਦੇ ਲਈ। ਕੈਟਾਗਰੀ ਕੋਡ ਦਿੱਤੇ ਗਏ ਜੀ, ਜਨਰਲ ਲਈ 71, ESM Punjab ਦੇ ਲਈ 72, LD ESM ਦੇ ਪੰਜਾਬ ਦੇ ਲਈ 73। ਇਸ ਤਰੀਕੇ ਨਾਲ ਅਲੱਗ-ਅਲੱਗ ਕੈਟਾਗਰੀ ਕੋਡ ਦਿੱਤੇ ਗਏ। ਤੁਸੀਂ ਆਪਣੇ ਕੋਡ ਦੇਖ ਕੇ ਉਸ ਦੇ ਵਿੱਚ ਹੀ ਆਪਣੀ ਪੋਸਟ ਨੂੰ ਫਿਲ ਕਰਨਾ ਜੀ। ਇਹ ਸੈਲਫ ਡਿਕਲੇਰੇਸ਼ਨ ਫਾਰਮ ਹੈ ਜੀ, ਤੁਸੀਂ ਇਸ ਨੂੰ ਭਰ ਕੇ ਸਬਮਿਟ ਕਰਨਾ ਹੈਗਾ। ਇਹ ਸਿਲੇਬਸ ਦਿੱਤਾ ਗਿਆ ਜੀ ਪਾਰਟ ਏ ਦੇ ਲਈ, ਪਾਰਟ ਬੀ ਦੇ ਲਈ, ਪਾਰਟ ਸੀ ਦੇ ਲਈ, ਪਾਰਟ ਡੀ ਦੇ ਲਈ। ਇਹ ਟੋਟਲ ਸਿਲੇਬਸ ਦਿੱਤਾ ਗਿਆ ਜੀ, ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਦੇਖ ਸਕਦੇ ਹੋ ਜੀ। ਜੋ WhatsApp channel ਦਾ ਲਿੰਕ ਹੈ, ਉਹ ਸਾਡੀ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਹੈ ਜੀ। ਬਹੁਤ ਵਧੀਆ ਮੌਕਾ ਆ ਚੁੱਕਾ ਜੀ, ਜਿਹੜੇ ਕੈਂਡੀਡੇਟ ਗਰੁੱਪ ਏ ਦੀਆਂ ਪੋਸਟਾਂ ਭਰਨੀਆਂ ਚਾਹੁੰਦੇ ਹਨ PPSC ਦੇ ਵਿੱਚ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਜੇਕਰ ਤੁਹਾਡੀ ਕੋਈ ਕੁਐਰੀ ਹੁੰਦੀ ਹੈ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।